ਮਹਿਫਿਲ ਦੀ ਗੱਲ ਕਰੀਏ, ਅਮਰਿੰਦਰ ਗਿੱਲ ਮਹਿਫਿਲ ਤੋਂ ਦੂਰ ਰਹਿੰਦੇ ਨੇ ਤੇ ਇਹ ਬਹੁਤ ਸੁਣਿਆ ਹੈ ਆਬਵੀਅਸਲੀ ਤੁਹਾਡਾ ਬਹੁਤ ਪੁਰਾਣਾ ਰਿਸ਼ਤਾ ਹੈ। ਸਭ ਤੋਂ ਪਹਿਲਾਂ ਮੈਂ ਜਾਨਣਾ ਚਾਹਾਂਗੀ, ਜਿਹੜਾ ਫਰਸਟ ਟਾਈਮ ਤੁਸੀਂ ਮਿਲੇ ਸੀ, ਉਹ ਤੁਹਾਨੂੰ ਯਾਦ ਹੈ ਕਿੱਸਾ ਸਾਰਾ?
ਮੈਨੂੰ ਲੱਗਦਾ ਮੈਂ ਭਾਜੀ ਨੂੰ ਕਿਸੇ ਗਾਣੇ ਦੇ ਸ਼ੂਟ ਤੇ ਮਿਲਿਆ ਸੀ, ਮੈਨੂੰ ਐ ਸੱਚ ਤੇ ਯਾਦ ਨਹੀਂ, ਬਟ ਫਿਰ ਫਿਲਮਾਂ ਸ਼ੁਰੂ ਹੋ ਗਈਆਂ, ਫਿਰ ਫਿਲਮਾਂ 'ਚ ਫਿਰ ਨਾਲ ਹੀ ਆ ਜੀ ਭਾਜੀ। ਬਹੁਤ ਕਮਾਲ ਦੀ ਰੂਹ ਨੇ ਉਹ। ਬੜੇ ਤੁਹਾਨੂੰ ਆਮ ਲੋਕਾਂ ਦੇ ਵਿੱਚ ਤੁਰਦੇ ਫਿਰਦੇ ਦਿਖ ਜਾਣਗੇ, ਤੁਸੀਂ ਪਛਾਣ ਹੀ ਨਹੀਂ ਪਾਓਗੇ ਵੀ ਅੱਛਾ ਇਹ ਅਮਰਿੰਦਰ ਗਿੱਲ ਹੈ। ਬਹੁਤ ਬਹੁਤ ਸਵੀਟ ਜਿਹੇ ਬੰਦੇ, ਕਦੀ ਇਹ ਵੀ ਸਪੈਸ਼ਲ ਨਹੀਂ ਵੀ ਹਾਂਜੀ ਵੈਨਿਟੀ ਦੇ ਵਿੱਚ ਜਾਂ ਚਲੋ ਫਰਜ਼ ਬਣਦਾ ਸਾਡਾ, ਪਰ ਉਹਨਾਂ ਦਾ ਸੁਭਾਅ ਉਦਾਂ ਦਾ ਵੀ ਚਲੋ ਠੀਕ ਹੈ ਯਾਰ, ਰੋਟੀ ਲੱਗੀ ਦਾ ਓਵਰਸੀਜ਼ ਬਾਹਰ ਸ਼ੂਟ ਕਰੀਦਾ, ਉੱਥੇ ਕਰਿਊ ਖਾਣਾ ਖਾ ਰਿਹਾ ਹੁੰਦਾ, ਉੱਥੇ ਪਲੇਟ ਲੈ ਕੇ ਲਾਈਨ 'ਚ ਲੱਗ ਕੇ ਉਹ ਵੀ ਰੋਟੀ ਜਿਹੀ ਪਾ ਲੈਂਦੇ। ਮਤਲਬ ਬਿਲਕੁਲ ਹੀ ਹੰਬਲ ਜਿਹੇ ਬੰਦੇ, ਬਹੁਤ ਜੁੜੇ ਹੋਏ ਬੰਦੇ ਜ਼ਮੀਨ ਦੇ ਨਾਲ।
ਕਹਿੰਦੇ ਉਹ ਆਪਣੇ ਹਿਸਾਬ ਨਾਲ ਕੰਮ ਕਰਦੇ, ਜੇ ਕਰਨਾ ਹੈ ਤੇ ਕਰਨਾ ਹੈ, ਜੇ ਨਹੀਂ ਕਰਨਾ ਤੇ ਨਹੀਂ।
ਹਾਂਜੀ, ਉਹਨਾਂ ਦਾ ਮੰਨਣਾ ਇਹ ਹੈ ਵੀ ਜੇ ਉਹੀ ਕਾਲ ਟਾਈਮ ਸਵੇਰੇ 7 ਵਜੇ ਵਾਲਾ ਹੀ ਆ, ਵੀ 7 ਵਜੇ ਪਹੁੰਚੇ ਨਹੀਂ ਸਰ, 7:30 ਹੋ ਗਿਆ ਪਹੁੰਚੇ ਨਹੀਂ, ਕਹਿੰਦੇ ਫਿਰ ਆਪਣੇ ਪ੍ਰੋਡਕਸ਼ਨ ਹਾਊਸ 'ਚ ਕੰਮ ਕਰਨ ਦਾ ਕੀ ਫਾਇਦਾ ਜੇ ਉਹੀ ਰਹਿਣਾ ਵਾ ਵੀ ਸਿਰ ਤੇ ਤਲਵਾਰ ਟੰਗੀ ਆ ਹਮੇਸ਼ਾ ਵੀ ਯਾਰ ਅੱਛਾ 6 ਵੱਜ ਗਏ, 5 ਵਜੇ ਉੱਠਣਾ ਹੀ ਪੈਣਾ ਹਨਾ। ਕਿਉਂਕਿ ਜਿਹੜਾ ਆਰਟਿਸਟ ਬੰਦਾ ਹੁੰਦਾ ਨਾ, ਉਹਦੇ ਨਾ ਤੇ ਸੌਣ ਦਾ ਕੋਈ ਟਾਈਮ ਹੈ, ਨਾ ਉਹਦੇ ਉੱਠਣ ਦਾ ਕੋਈ ਟਾਈਮ। ਉਹ ਤੇ ਇਹ ਹੈ ਕਿ ਜਦੋਂ ਵੀ ਕੋਈ ਕ੍ਰੀਏਟੀਵਿਟੀ ਮਾਈਂਡ ਦੇ ਵਿੱਚ ਆ ਗਈ ਤਾਂ ਉਹ ਤੇ ਵਰਕ ਕਰਨਾ ਸ਼ੁਰੂ ਕਰ ਦਿੰਦਾ। ਭਾਜੀ ਪੜ੍ਹਦੇ ਵੀ ਆ, ਬੁੱਕਸ ਵੀ ਪੜ੍ਹਦੇ ਆ ਹਨਾ, ਜਿੱਦਾਂ ਕਾਰਜ ਭਾਜੀ ਦੀ ਵੀ ਨੇਚਰ ਆ, ਉਹ ਵੀ ਬੁੱਕਸ ਪੜ੍ਹਦੇ ਆ। ਤੋ ਉਹ ਤੁਸੀਂ ਸਵੇਰੇ 5 ਵਜੇ ਮੈਸੇਜ ਕਰੋ ਤਾਂ ਵੀ ਤੁਹਾਨੂੰ ਰਿਪਲਾਈ ਆ ਜਾਊਗਾ, ਤੁਸੀਂ 3 ਵਜੇ ਸਵੇਰੇ ਮੈਸੇਜ ਕਰੋ ਤਾਂ ਵੀ ਰਿਪਲਾਈ ਆ ਜਾਂਦਾ ਕਈ ਵਾਰੀ। It means ਕਿ ਉਹ ਜਾਗ ਰਹੇ ਆ, ਉਹ it means creativity ਚੱਲ ਰਹੀ ਆ, ਕੋਈ ਥਾਟ ਆ ਗਿਆ ਉਹਨੂੰ ਡਿਵੈਲਪ ਕਰ ਰਹੇ ਆ। ਤਾਂ ਫਿਰ ਉਹਦੇ ਵਿੱਚ ਇਹ ਹੁੰਦਾ ਵੀ ਯਾਰ ਵੀ ਅੱਛਾ ਹੁਣ ਸਵੇਰੇ ਇੱਕ ਉਹ ਵੀ ਬੰਦਸ਼ ਆ ਵੀ ਯਾਰ ਸਵੇਰੇ 7 ਵਜੇ ਜਾਣਾ ਹੀ ਜਾਣਾ। ਉਹ ਕਹਿੰਦੇ ਫਿਰ ਆਪਣਾ ਪ੍ਰੋਡਕਸ਼ਨ ਹਾਊਸ, ਆਪਣਾ ਪੈਸਾ ਯਾਰ, ਕਿਸੇ ਨੂੰ ਥੋੜੀ ਜਵਾਬ ਦੇਣਾ, ਜਦੋਂ ਜੀ ਹੋਊਗਾ ਕਰ ਲਾਂਗੇ ਕੰਮ। ਸੋ ਉਹਦਾ ਦਾ ਹਿਸਾਬ ਆ।
ਮਹਿਫਿਲ ਦੀ ਗੱਲ ਕਰੀਏ, ਅਮਰਿੰਦਰ ਗਿੱਲ ਮਹਿਫਿਲ ਤੋਂ ਦੂਰ ਰਹਿੰਦੇ ਨੇ ਤੇ ਇਹ ਬਹੁਤ ਸੁਣਿਆ ਹੈ ਆਬਵੀਅਸਲੀ ਤੁਹਾਡਾ ਬਹੁਤ ਪੁਰਾਣਾ ਰਿਸ਼ਤਾ ਹੈ। ਸਭ ਤੋਂ ਪਹਿਲਾਂ ਮੈਂ ਜਾਨਣਾ ਚਾਹਾਂਗੀ, ਜਿਹੜਾ ਫਰਸਟ ਟਾਈਮ ਤੁਸੀਂ ਮਿਲੇ ਸੀ, ਉਹ ਤੁਹਾਨੂੰ ਯਾਦ ਹੈ ਕਿੱਸਾ ਸਾਰਾ?
ਮੈਨੂੰ ਲੱਗਦਾ ਮੈਂ ਭਾਜੀ ਨੂੰ ਕਿਸੇ ਗਾਣੇ ਦੇ ਸ਼ੂਟ ਤੇ ਮਿਲਿਆ ਸੀ, ਮੈਨੂੰ ਐ ਸੱਚ ਤੇ ਯਾਦ ਨਹੀਂ, ਬਟ ਫਿਰ ਫਿਲਮਾਂ ਸ਼ੁਰੂ ਹੋ ਗਈਆਂ, ਫਿਰ ਫਿਲਮਾਂ 'ਚ ਫਿਰ ਨਾਲ ਹੀ ਆ ਜੀ ਭਾਜੀ। ਬਹੁਤ ਕਮਾਲ ਦੀ ਰੂਹ ਨੇ ਉਹ। ਬੜੇ ਤੁਹਾਨੂੰ ਆਮ ਲੋਕਾਂ ਦੇ ਵਿੱਚ ਤੁਰਦੇ ਫਿਰਦੇ ਦਿਖ ਜਾਣਗੇ, ਤੁਸੀਂ ਪਛਾਣ ਹੀ ਨਹੀਂ ਪਾਓਗੇ ਵੀ ਅੱਛਾ ਇਹ ਅਮਰਿੰਦਰ ਗਿੱਲ ਹੈ। ਬਹੁਤ ਬਹੁਤ ਸਵੀਟ ਜਿਹੇ ਬੰਦੇ, ਕਦੀ ਇਹ ਵੀ ਸਪੈਸ਼ਲ ਨਹੀਂ ਵੀ ਹਾਂਜੀ ਵੈਨਿਟੀ ਦੇ ਵਿੱਚ ਜਾਂ ਚਲੋ ਫਰਜ਼ ਬਣਦਾ ਸਾਡਾ, ਪਰ ਉਹਨਾਂ ਦਾ ਸੁਭਾਅ ਉਦਾਂ ਦਾ ਵੀ ਚਲੋ ਠੀਕ ਹੈ ਯਾਰ, ਰੋਟੀ ਲੱਗੀ ਦਾ ਓਵਰਸੀਜ਼ ਬਾਹਰ ਸ਼ੂਟ ਕਰੀਦਾ, ਉੱਥੇ ਕਰਿਊ ਖਾਣਾ ਖਾ ਰਿਹਾ ਹੁੰਦਾ, ਉੱਥੇ ਪਲੇਟ ਲੈ ਕੇ ਲਾਈਨ 'ਚ ਲੱਗ ਕੇ ਉਹ ਵੀ ਰੋਟੀ ਜਿਹੀ ਪਾ ਲੈਂਦੇ। ਮਤਲਬ ਬਿਲਕੁਲ ਹੀ ਹੰਬਲ ਜਿਹੇ ਬੰਦੇ, ਬਹੁਤ ਜੁੜੇ ਹੋਏ ਬੰਦੇ ਜ਼ਮੀਨ ਦੇ ਨਾਲ।
ਕਹਿੰਦੇ ਉਹ ਆਪਣੇ ਹਿਸਾਬ ਨਾਲ ਕੰਮ ਕਰਦੇ, ਜੇ ਕਰਨਾ ਹੈ ਤੇ ਕਰਨਾ ਹੈ, ਜੇ ਨਹੀਂ ਕਰਨਾ ਤੇ ਨਹੀਂ।
ਹਾਂਜੀ, ਉਹਨਾਂ ਦਾ ਮੰਨਣਾ ਇਹ ਹੈ ਵੀ ਜੇ ਉਹੀ ਕਾਲ ਟਾਈਮ ਸਵੇਰੇ 7 ਵਜੇ ਵਾਲਾ ਹੀ ਆ, ਵੀ 7 ਵਜੇ ਪਹੁੰਚੇ ਨਹੀਂ ਸਰ, 7:30 ਹੋ ਗਿਆ ਪਹੁੰਚੇ ਨਹੀਂ, ਕਹਿੰਦੇ ਫਿਰ ਆਪਣੇ ਪ੍ਰੋਡਕਸ਼ਨ ਹਾਊਸ 'ਚ ਕੰਮ ਕਰਨ ਦਾ ਕੀ ਫਾਇਦਾ ਜੇ ਉਹੀ ਰਹਿਣਾ ਵਾ ਵੀ ਸਿਰ ਤੇ ਤਲਵਾਰ ਟੰਗੀ ਆ ਹਮੇਸ਼ਾ ਵੀ ਯਾਰ ਅੱਛਾ 6 ਵੱਜ ਗਏ, 5 ਵਜੇ ਉੱਠਣਾ ਹੀ ਪੈਣਾ, ਹਨਾ? ਕਿਉਂਕਿ ਜਿਹੜਾ ਆਰਟਿਸਟ ਬੰਦਾ ਹੁੰਦਾ ਨਾ, ਉਹਦੇ ਨਾ ਤੇ ਸੌਣ ਦਾ ਕੋਈ ਟਾਈਮ ਹੈ, ਨਾ ਉਹਦੇ ਉੱਠਣ ਦਾ ਕੋਈ ਟਾਈਮ। ਉਹ ਤੇ ਇਹ ਹੈ ਕਿ ਜਦੋਂ ਵੀ ਕੋਈ ਕ੍ਰੀਏਟੀਵਿਟੀ ਮਾਈਂਡ ਦੇ ਵਿੱਚ ਆ ਗਈ ਤਾਂ ਉਹ ਤੇ ਵਰਕ ਕਰਨਾ ਸ਼ੁਰੂ ਕਰ ਦਿੰਦਾ। ਭਾਜੀ ਪੜ੍ਹਦੇ ਵੀ ਆ, ਬੁੱਕਸ ਵੀ ਪੜ੍ਹਦੇ ਆ, ਹਨਾ? ਜਿੱਦਾਂ ਕਾਰਜ ਭਾਜੀ ਦੀ ਵੀ ਨੇਚਰ ਆ, ਉਹ ਵੀ ਬੁੱਕਸ ਪੜ੍ਹਦੇ ਆ। ਤੋ ਉਹ ਤੁਸੀਂ ਸਵੇਰੇ 5 ਵਜੇ ਮੈਸੇਜ ਕਰੋ ਤਾਂ ਵੀ ਤੁਹਾਨੂੰ ਰਿਪਲਾਈ ਆ ਜਾਊਗਾ, ਤੁਸੀਂ 3 ਵਜੇ ਸਵੇਰੇ ਮੈਸੇਜ ਕਰੋ ਤਾਂ ਵੀ ਰਿਪਲਾਈ ਆ ਜਾਂਦਾ ਕਈ ਵਾਰੀ। It means ਕਿ ਉਹ ਜਾਗ ਰਹੇ ਆ। ਉਹ it means creativity ਚੱਲ ਰਹੀ ਆ, ਕੋਈ ਥਾਟ ਆ ਗਿਆ, ਉਹਨੂੰ ਡਿਵੈਲਪ ਕਰ ਰਹੇ ਆ। ਤਾਂ ਫਿਰ ਉਹਦੇ ਵਿੱਚ ਇਹ ਹੁੰਦਾ ਵੀ ਯਾਰ ਵੀ ਅੱਛਾ ਹੁਣ ਸਵੇਰੇ ਇੱਕ ਉਹ ਵੀ ਬੰਦਸ਼ ਆ ਵੀ ਯਾਰ ਸਵੇਰੇ 7 ਵਜੇ ਜਾਣਾ ਹੀ ਜਾਣਾ। ਉਹ ਕਹਿੰਦੇ ਫਿਰ ਆਪਣਾ ਪ੍ਰੋਡਕਸ਼ਨ ਹਾਊਸ, ਆਪਣਾ ਪੈਸਾ ਯਾਰ, ਕਿਸੇ ਨੂੰ ਥੋੜੀ ਜਵਾਬ ਦੇਣਾ, ਜਦੋਂ ਜੀ ਹੋਊਗਾ ਕਰ ਲਾਂਗੇ ਕੰਮ। ਸੋ ਉਹ ਤਰ੍ਹਾਂ ਦਾ ਹਿਸਾਬ ਆ।
ਮਹਿਫਿਲ ਦੀ ਗੱਲ ਕਰੀਏ, ਅਮਰਿੰਦਰ ਗਿੱਲ ਮਹਿਫਿਲ ਤੋਂ ਦੂਰ ਰਹਿੰਦੇ ਨੇ ਤੇ ਇਹ ਬਹੁਤ ਸੁਣਿਆ ਹੈ ਆਬਵੀਅਸਲੀ ਤੁਹਾਡਾ ਬਹੁਤ ਪੁਰਾਣਾ ਰਿਸ਼ਤਾ ਹੈ। ਸਭ ਤੋਂ ਪਹਿਲਾਂ ਮੈਂ ਜਾਨਣਾ ਚਾਹਾਂਗੀ, ਜਿਹੜਾ ਫਰਸਟ ਟਾਈਮ ਤੁਸੀਂ ਮਿਲੇ ਸੀ ਉਹ ਤੁਹਾਨੂੰ ਯਾਦ ਹੈ ਕਿੱਸਾ ਸਾਰਾ?
ਮੈਨੂੰ ਲੱਗਦਾ ਮੈਂ ਭਾਜੀ ਨੂੰ ਕਿਸੇ ਗਾਣੇ ਦੇ ਸ਼ੂਟ ਤੇ ਮਿਲਿਆ ਸੀ, ਮੈਨੂੰ ਐ ਸੱਚ ਤੇ ਯਾਦ ਨਹੀਂ, ਬਟ ਫਿਰ ਫਿਲਮਾਂ ਸ਼ੁਰੂ ਹੋ ਗਈਆਂ, ਫਿਰ ਫਿਲਮਾਂ 'ਚ ਫਿਰ ਨਾਲ ਹੀ ਆ ਜੀ ਭਾਜੀ। ਬਹੁਤ ਕਮਾਲ ਦੀ ਰੂਹ ਨੇ ਉਹ, ਬੜੇ ਤੁਹਾਨੂੰ ਆਮ ਲੋਕਾਂ ਦੇ ਵਿੱਚ ਤੁਰਦੇ ਫਿਰਦੇ ਦਿਖ ਜਾਣਗੇ, ਤੁਸੀਂ ਪਛਾਣ ਹੀ ਨਹੀਂ ਪਾਓਗੇ ਵੀ ਅੱਛਾ ਇਹ ਅਮਰਿੰਦਰ ਗਿੱਲ ਹੈ। ਬਹੁਤ ਬਹੁਤ ਸਵੀਟ ਜਿਹੇ ਬੰਦੇ, ਕਦੀ ਇਹ ਵੀ ਸਪੈਸ਼ਲ ਨਹੀਂ ਵੀ ਹਾਂਜੀ ਵੈਨਿਟੀ ਦੇ ਵਿੱਚ ਜਾਂ ਚਲੋ ਫਰਜ਼ ਬਣਦਾ ਸਾਡਾ, ਪਰ ਉਹਨਾਂ ਦਾ ਸੁਭਾਅ ਉਦਾਂ ਦਾ ਵੀ ਚਲੋ ਠੀਕ ਹੈ ਯਾਰ, ਰੋਟੀ ਲੱਗੀ ਦਾ ਓਵਰਸੀਜ਼ ਬਾਹਰ ਸ਼ੂਟ ਕਰੀਦਾ, ਉੱਥੇ ਕਰਿਊ ਖਾਣਾ ਖਾ ਰਿਹਾ ਹੁੰਦਾ, ਉੱਥੇ ਪਲੇਟ ਲੈ ਕੇ ਲਾਈਨ 'ਚ ਲੱਗ ਕੇ ਉਹ ਵੀ ਰੋਟੀ ਪਾ ਲੈਂਦੇ। ਮਤਲਬ ਬਿਲਕੁਲ ਹੀ ਹੰਬਲ ਜਿਹੇ ਬੰਦੇ, ਬਹੁਤ ਜੁੜੇ ਹੋਏ ਬੰਦੇ ਜ਼ਮੀਨ ਦੇ ਨਾਲ।
ਕਹਿੰਦੇ ਉਹ ਆਪਣੇ ਹਿਸਾਬ ਨਾਲ ਕੰਮ ਕਰਦੇ, ਜੇ ਕਰਨਾ ਹੈ ਤੇ ਕਰਨਾ ਹੈ, ਜੇ ਨਹੀਂ ਕਰਨਾ ਤੇ ਨਹੀਂ।
ਹਾਂਜੀ, ਉਹਨਾਂ ਦਾ ਮੰਨਣਾ ਇਹ ਹੈ ਵੀ ਜੇ ਉਹੀ ਕਾਲ ਟਾਈਮ ਸਵੇਰੇ 7 ਵਜੇ ਵਾਲਾ ਹੀ ਆ ਵੀ 7 ਵਜੇ ਪਹੁੰਚੇ ਨਹੀਂ ਸਰ, 7:30 ਹੋ ਗਿਆ ਪਹੁੰਚੇ ਨਹੀਂ, ਉਹ ਕਹਿੰਦੇ ਫਿਰ ਆਪਣੇ ਪ੍ਰੋਡਕਸ਼ਨ ਹਾਊਸ 'ਚ ਕੰਮ ਕਰਨ ਦਾ ਕੀ ਫਾਇਦਾ ਜੇ ਉਹੀ ਰਹਿਣਾ ਵਾ ਵੀ ਸਿਰ ਤੇ ਤਲਵਾਰ ਟੰਗੀ ਆ ਹਮੇਸ਼ਾ ਵੀ ਯਾਰ ਅੱਛਾ 6 ਵੱਜ ਗਏ, 5 ਵਜੇ ਉੱਠਣਾ ਹੀ ਪੈਣਾ, ਹਨਾ? ਕਿਉਂਕਿ ਜਿਹੜਾ ਆਰਟਿਸਟ ਬੰਦਾ ਹੁੰਦਾ ਨਾ, ਉਹਦੇ ਨਾ ਤੇ ਸੌਣ ਦਾ ਕੋਈ ਟਾਈਮ ਹੈ, ਨਾ ਉਹਦੇ ਉੱਠਣ ਦਾ ਕੋਈ ਟਾਈਮ। ਉਹ ਤੇ ਇਹ ਹੈ ਕਿ ਜਦੋਂ ਵੀ ਕੋਈ ਕ੍ਰੀਏਟੀਵਿਟੀ ਮਾਈਂਡ ਦੇ ਵਿੱਚ ਆ ਗਈ ਤਾਂ ਉਹ ਤੇ ਵਰਕ ਕਰਨਾ ਸ਼ੁਰੂ ਕਰ ਦਿੰਦਾ। ਭਾਜੀ ਪੜ੍ਹਦੇ ਵੀ ਆ, ਬੁੱਕਸ ਵੀ ਪੜ੍ਹਦੇ ਆ, ਹਨਾ? ਜਿੱਦਾਂ ਕਾਰਜ ਭਾਜੀ ਦੀ ਵੀ ਨੇਚਰ ਆ, ਉਹ ਵੀ ਬੁੱਕਸ ਪੜ੍ਹਦੇ ਆ। ਤੋ ਉਹ ਤੁਸੀਂ ਸਵੇਰੇ 5 ਵਜੇ ਮੈਸੇਜ ਕਰੋ ਤਾਂ ਵੀ ਤੁਹਾਨੂੰ ਰਿਪਲਾਈ ਆ ਜਾਊਗਾ, ਤੁਸੀਂ 3 ਵਜੇ ਸਵੇਰੇ ਮੈਸੇਜ ਕਰੋ ਤਾਂ ਵੀ ਰਿਪਲਾਈ ਆ ਜਾਂਦਾ ਕਈ ਵਾਰੀ। It means ਕਿ ਉਹ ਜਾਗ ਰਹੇ ਆ। ਉਹ it means creativity ਚੱਲ ਰਹੀ ਆ, ਕੋਈ ਥਾਟ ਆ ਗਿਆ, ਉਹਨੂੰ ਡਿਵੈਲਪ ਕਰ ਰਹੇ ਆ। ਤਾਂ ਫਿਰ ਉਹਦੇ ਵਿੱਚ ਇਹ ਹੁੰਦਾ ਵੀ ਯਾਰ ਵੀ ਅੱਛਾ ਹੁਣ ਸਵੇਰੇ ਇੱਕ ਉਹ ਵੀ ਬੰਦਸ਼ ਆ ਵੀ ਯਾਰ ਸਵੇਰੇ 7 ਵਜੇ ਜਾਣਾ ਹੀ ਜਾਣਾ। ਉਹ ਕਹਿੰਦੇ ਫਿਰ ਆਪਣਾ ਪ੍ਰੋਡਕਸ਼ਨ ਹਾਊਸ, ਆਪਣਾ ਪੈਸਾ ਯਾਰ, ਕਿਸੇ ਨੂੰ ਥੋੜੀ ਜਵਾਬ ਦੇਣਾ, ਜਦੋਂ ਜੀ ਹੋਊਗਾ ਕਰ ਲਾਂਗੇ ਕੰਮ। ਸੋ ਉਹ ਤਰ੍ਹਾਂ ਦਾ ਹਿਸਾਬ ਆ।
ਇਹੋ ਜਿਹੇ ਹੋਰ ਸ਼ੋਜ਼ ਅਤੇ ਅਪਡੇਟਸ ਲਈ ਸਬਸਕ੍ਰਾਈਬ ਕਰੋ Fivewood ਅਤੇ ਬੈਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਣਾ।